ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਲਓ ਵੀ ਹੁਣ ਤੁਸੀਂ ਆਹ ਕਣਕ ਵੇਖੀ ਜਾਂਦੇ ਆ, ਇਹ ਕਣਕ ਦੇ ਵਿੱਚ ਤਾਂ ਪਾਣੀ ਲੱਗਿਆ। ਇੱਕ ਸੁਬਾਹ ਸੁਬਾਹ ਬਣਦੀ ਹੈ ਵੀਡੀਓ। ਆ ਦੇਖੋ ਤੁਸੀਂ ਤਰੇਲ ਪਈ ਵੀ ਵੜਿਆ ਨਹੀਂ ਜਾਂਦਾ। ਤੇ ਇਹ ਇਸ ਕਣਕ ਦੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿੰਨੇ ਪਾਣੀ ਲੱਗ ਗਏ ਤੇ ਕੀ ਕੁਛ ਇਹਦੇ 'ਚ ਕੀਤਾ। ਤੇ ਇੱਕ ਆਪਣੀ ਇਹ ਵੀਡੀਓ ਹੈਗੀ ਆ ਰੇਹ ਤੇ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਇਹ ਬਾਈ ਜੀ ਕਣਕ ਕਣਕ ਦਾ ਕੱਦ ਘੱਟ ਤੋਂ ਘੱਟ ਵੀ ਜੇ ਆਪਾਂ ਜੱਟ ਕੇ ਹਿਸਾਬ ਮਿਣੀਏ, ਜੱਟ ਦੇ ਹਿਸਾਬ ਨਾਲ ਵੀ ਮੋਟੇ ਪੱਟ ਪੱਟ ਆ ਇਹ ਕਣਕ। ਵੈਸੇ ਤਾਂ ਕੋਈ ਬਾਹਲੀ ਵਧੀ ਕਣਕ ਦਾ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ, ਕੋਈ ਬਾਹਲੀ ਵੱਡੀ ਉਹਨੂੰ ਬੱਲੀ ਨਹੀਂ ਲੱਗਦੀ, ਛਿੱਟਾ ਨਹੀਂ ਲੱਗਦਾ। ਅਤੇ ਜੇ ਆਪਾਂ ਆਖੀਏ ਵੀ ਬਾਹਲਾ ਕੱਦ ਨਾਲ ਬਾਹਲਾ ਕੁਛ ਹੈ, ਤੂੜੀ ਦਾ ਹੀ ਹੈ। ਅਤੇ ਜਿਹੜੀ ਤੂੜੀ ਹੈ ਤਾਂ ਆਪਾਂ ਨੂੰ ਪਤਾ ਹੀ ਉਹਦਾ ਕੀ ਹਾਲ ਹੈ। ਮੈਂ ਤੂੜੀ ਜ਼ਿਆਦਾ ਬਣਦੀ ਹੈ, ਜ਼ਿਆਦਾ ਵਧਣ ਨਾਲ, ਝਾੜ ਨਾਲ ਨਹੀਂ ਕੋਈ ਮਸਲਾ ਹੁੰਦਾ। ਅਤੇ ਇਹ ਕਣਕ ਬਾਈ ਜੀ ਹੈਗੀ ਹੈ ਐਚ ਡੀ ਤੀਹ ਛਿਆਸੀ ਕਣਕ ਹੈ। ਤੁਸੀਂ ਆਖੋਗੇ ਇਸੇ ਦੀ ਬਣਾਈ ਜਾਂਦਾ ਵੀਡੀਓ, ਬਈ ਆਪਣੇ ਇਹੀ ਬੀਜੀ ਵੀ ਆ। ਅਤੇ ਜੇ ਕਣਕ 'ਚ ਕੋਈ ਨੁਕਸ ਆ ਤਾਂ ਤੁਸੀਂ ਦੱਸਿਓ। ਤੁਸੀਂ ਇੱਕ ਵਾਢਿਓ ਵੇਖ ਲਓ ਵੀਡੀਓ ਟਿਕਾ ਕੇ ਆ, ਮੈਂ ਤੁਹਾਨੂੰ ਚਾਰ ਚਫੇਰੇ ਘੁਮਾ ਦਿੰਦਾ, ਕਿਤੇ ਵੀ ਕੋਈ ਫਾਲਟ ਹੋਵੇ ਕਣਕ 'ਚ। ਯੂਰੀਆ ਦੇ ਆਪਾਂ ਇਹਦੇ 'ਚ ਤਿੰਨ ਗੱਟੇ ਪਾਏ ਆ, ਬਾਕੀ ਸਭ ਕੁਛ ਤਾਂ ਪਹਿਲਾਂ ਵੀਡੀਓ 'ਚ ਦੱਸਿਆ, ਦੱਸਣ ਦੀ ਲੋੜ ਨਹੀਂ। ਅਤੇ ਜੇ ਕਿਸੇ ਨੇ ਪਤਾ ਕਰਨਾ ਤਾਂ ਪਿੱਛੇ ਜਾ ਕੇ ਵੀਡੀਓ ਵੇਖ ਲਿਓ। ਅਤੇ ਆਪਾਂ ਜਿਹੜੀ ਇਹਦੇ 'ਚ ਯੂਰੀਆ ਪਾਈ ਆ ਨਾ ਬਾਈ, ਉਹ ਟਾਈਮ ਨਾਲ ਹੀ ਪਾਤੀ ਸੀ। ਪਚਵੰਜਾ ਕੁ ਦਿਨ, ਸੱਠ ਦਿਨਾਂ ਦੇ ਵਿੱਚ ਵਿੱਚ ਆਪਾਂ ਸਿੱਟਤੀ ਸੀ ਜਿਹੜੀ ਸਿੱਟਣੀ ਸੀ। ਅਤੇ ਹੁਣ ਯੂ ਮੈਂ ਤੁਹਾਨੂੰ ਵੀਡੀਓ 'ਚ ਕਿਹਾ ਸੀ ਵੀ ਆਪਾਂ ਅੱਜ ਯੂਰੀਆ 'ਤੇ ਬਣਾਉਂਦੇ ਹਾਂ ਇਹਦੀ ਵੀਡੀਓ। ਹੁਣ ਮੈਂ ਨਾ ਅੱਜ ਵੀ ਮੰਨ ਕੇ ਚੱਲੋ ਤਰੀਕ ਹੈਗੀ ਹੈ ਪੰਜ ਫਰਵਰੀ, ਹਜੇ ਰੇਹ ਸਿੱਟੀ ਜਾਂਦੇ ਐ। ਕਣਕ 'ਚ ਕੋਈ ਨੁਕਸ ਨਹੀਂ, ਕਣਕ 'ਚ ਕੋਈ ਘਾਟ ਨਹੀਂ, ਕੋਈ ਪੀਲੀ ਨਹੀਂ, ਕੋਈ ਐਂ ਨਹੀਂ ਵੀ ਕਿਤੋਂ ਵਿਰਲੀ ਹੈ ਜਾਂ ਕੁਛ ਹੈਗਾ ਨਾ, ਪਰ ਰੇਹ ਸਿੱਟੀ ਆਉਂਦੇ ਆ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਹੁਣ ਰੇਹ ਪਾਈ ਦਾ ਕੀ ਸਹਾਰਾ, ਵੀ ਜਦੋਂ ਕਣਕ 'ਚ ਨੁਕਸ ਹੀ ਕੋਈ ਨਹੀਂ, ਘਾਟ ਹੀ ਕੋਈ ਨਹੀਂ, ਕਣਕਾਂ ਵਧੀਆ ਖੜ੍ਹੀਆਂ ਅਤੇ ਫਿਰ ਬਈ ਪਤਾ ਕੀ ਹੋਊਗਾ, ਕਣਕ ਪੂਰੀ ਭਾਰੀ ਹੋ ਜੂਗੀ। ਹੁਣ ਉਹ ਵੇਖਣ ਨੂੰ ਜਦੋਂ ਆਪਾਂ ਨੂੰ ਐਂ ਲੱਗੂ ਨਾ ਜੇ ਕਣਕ ਰੇਹ ਅਸਰ ਕਰ ਗਈ ਅਤੇ ਕਣਕ ਐਂ ਲੱਗੂਗੀ ਬੱਲੇ ਬੱਲੇ ਵੀ ਆਹ ਕਣਕ ਝਾੜ ਦੇਊਗੀ। ਪਰ ਬਈ ਬਹੁਤ ਵਾਰੀ ਮੈਂ ਵੇਖਿਆ ਇਹ ਕੰਮ, ਜਦੋਂ ਐਂ ਕਣਕ ਹੋਵੇ ਨਾ ਉਹ ਹੁੱਲ ਜਾਂਦੀ ਆ। ਉਹ ਵੇਖਣ ਨੂੰ ਐਂ ਲੱਗਦੀ ਆ ਬਾਹਲੀ ਭਾਰੀ ਕਣਕ ਆ ਵੀ ਇਹੋ ਜਿਹੀ ਤਾਂ ਕਣਕ ਹੀ ਨਹੀਂ ਹੋਣੀ ਅਤੇ ਇਹਦਾ ਝਾੜ ਵੀ ਬਹੁਤ ਹੋਊਗਾ। ਅਤੇ ਪਰ ਝਾੜ 'ਤੇ ਆ ਕੇ ਬਈ ਉਹ ਮਰ ਜਾਂਦੀ ਹੈ। ਉਹਦਾ ਕਾਰਨ ਇਹ ਹੁੰਦਾ ਕਣਕ ਹੁੱਲ ਜਾਂਦੀ ਹੈ ਅਤੇ ਦਾਣਾ ਬਰੀਕ ਪੈ ਜਾਂਦਾ ਕਣਕ ਦਾ। ਅਤੇ ਬਾਕੀ ਜਦੋਂ ਬਾਹਲੀ ਵੱਧ ਜਾਂਦੀ ਆ, ਫਿਰ ਹਵਾ ਨਹੀਂ ਪੈਂਦੀ, ਛਿੱਟਾਂ ਨੂੰ ਹਵਾ ਨਹੀਂ ਲੱਗਦੀ, ਪੱਤਿਆਂ ਦਾ ਘਮਸਾਨ ਵੱਜ ਜਾਂਦਾ ਵਿੱਚ ਬਾਹਲਿਆਂ ਦਾ ਅਤੇ ਕਣਕ ਨੂੰ ਸਾਹ ਨਹੀਂ ਮਿਲਦਾ ਅਤੇ ਉਹ ਫਿਰ ਝਾੜ 'ਤੇ ਆ ਕੇ ਅਸਰ ਪੈਂਦਾ। ਹੁਣ ਇਸ ਕਣਕ 'ਚ ਰੇਹ ਤਿੰਨ ਗੱਟੇ ਪਈ ਹੈ, ਨਾਲੇ ਹੈ ਐਚ ਡੀ ਤੀਹ ਛਿਆਸੀ ਅਤੇ ਬੀਜੀ ਵੀ ਇਹ ਵੀਹ ਨਵੰਬਰ ਦੇ ਆਸੇ ਪਾਸੇ ਹੈ। ਅਤੇ ਹੁਣ ਤੁਸੀਂ ਦੱਸੋ ਵੀ ਇਹਦੇ 'ਚ ਕੋਈ ਘਾਟ ਨਹੀਂ। ਇੱਕ ਹੋਰ ਮੈਂ ਤੁਹਾਨੂੰ ਦੱਸਦਾ ਤਜਰਬਾ, ਤੁਸੀਂ ਜਿੱਥੇ ਕਿਤੇ ਪੀਲੀ ਦੌਗੀ ਹੋਊ ਨਾ ਕਣਕ ਦੀ, ਤੁਸੀਂ ਉਹਦੀ ਨਿਸ਼ਾਨੀ ਰੱਖਣੀ ਹੈ। ਜਦੋਂ ਦਾਣੇ ਪੱਕ ਗਏ, ਤੁਸੀਂ ਉੱਥੋਂ ਨਾ ਛਿੱਟਾ ਭੋਰ ਕੇ ਵੇਖਣਾ ਵੀ ਉਹਦੇ 'ਚ ਦਾਣੇ ਕਿਵੇਂ ਹੈ। ਇੱਕ ਤੁਸੀਂ ਬਾਹਲੀ ਭਾਰੀ ਦੌਗੀ ਲੈ ਲਿਓ ਜੀ, ਜਿੱਥੇ ਕਾਲੀ ਸ਼ਾਹ ਅਤੇ ਪੂਰੀ ਭਾਰੀ ਹੋਵੇ, ਵੀ ਇੱਕ ਥਾਂ ਖੜ੍ਹ ਕੇ ਹਿਲਾਈਏ ਤਾਂ ਸਾਰੀ ਕਣਕ ਹਿਲਦੀ ਹੋਵੇ, ਉੱਥੋਂ ਵੇਖਿਓ ਜੇ ਦਾਣੇ ਕਿਵੇਂ। ਦਾਣੇ ਮੋਟੇ ਬਈ ਬਾਹਲੇ ਭਾਰੀ ਨਾਲ ਅਤੇ ਬਾਹਲੇ ਗੰਦ ਪਿੱਲ ਪਾਉਣ ਨਾਲ ਨਹੀਂ ਹੁੰਦੇ, ਟਾਈਮ ਨਾਲ ਪੈ ਜੇ ਅਤੇ ਉਦੋਂ ਬਾਅਦ ਟਾਈਮ ਸਿਰ ਸਪਰੇਆਂ ਹੋ ਜਾਣ, ਉਹਦੇ ਨਾਲ ਬਣਦੇ ਆ ਬਾਈ। ਅਤੇ ਬਾਹਲੀਆਂ ਨਾ ਕੋਈ ਬਾਹਲੀਆਂ ਸਪਰੇਆਂ ਦੀ ਵੀ ਲੋੜ ਨਹੀਂ ਹੁੰਦੀ, ਕਣਕ 'ਤੇ ਦੋ ਸਪਰੇਆਂ ਬਹੁਤ ਹੁੰਦੀਆਂ, ਵੈਸੇ ਤਾਂ ਇੱਕ ਹੀ ਕਰਦੇ ਆ, ਅਤੇ ਜੇ ਬਾਹਲਾ ਜੇ ਆਪਾਂ ਨੂੰ ਲੱਗਦਾ ਤਾਂ ਦੋ ਸਪਰੇਆਂ ਬਹੁਤ ਹੁੰਦੀਆਂ। ਅਤੇ ਆਪਣੇ ਕੰਮ ਸੀ ਅੱਜ ਦੀ ਵੀਡੀਓ ਆਪਣੀ ਸੀਗੀ ਯੂਰੀਆ 'ਤੇ, ਯੂਰੀਆ ਦੀ ਗੱਲ ਕੀਤੀ ਆਪਾਂ। ਬਾਕੀ ਬਈ ਆਪੋ ਆਪਣੇ ਮਨ ਹੈ, ਹੈ ਨਾ, ਕਈਆਂ ਨੂੰ ਚੰਗਾ ਲੱਗਦਾ ਵੀ ਹੋਰ ਯੂਰੀਆ ਪਾਈਏ, ਹੋਰ ਪਾਈਏ, ਅਤੇ ਕਈ ਬਈ ਆਪਦਾ ਟਾਈਮ ਨਾਲ ਪਾ ਕੇ ਅਤੇ ਬਸ ਕਰ ਜਾਂਦੇ ਆ। ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਿੰਨੀ ਕੁ ਯੂਰੀਆ ਪਾਈ ਹੈ ਅਤੇ ਕਿੰਨੇ ਦਿਨਾਂ 'ਚ ਪਾ ਤੀ। ਸਹੀ ਟਾਈਮ ਇਹਦਾ ਪਚਵੰਜਾ ਕੁ ਦਿਨ ਹੁੰਦਾ ਆਪਣੇ ਤਜਰਬੇ ਮੁਤਾਬਕ, ਵੀ ਪਚਵੰਜਾ ਕੁ ਦਿਨਾਂ 'ਚ ਰੇਹ ਪੈ ਜੇ ਅਤੇ ਵਧੀਆ। ਅਤੇ ਬਾਕੀ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਕਿਵੇਂ ਹੈ। ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।